ਟੁੱਟਣ ਮੋਤ ਸਰੀਆਂ, ਗਲ 'ਚ ਪਾਈਆਂ ਮੋਤੀਆਂ ਦੀਆਂ ਮਾਲਾਵਾਂ ਟੁੱਟ ਰਹੀਆਂ ਨੇ, ਖਿੰਡ ਰਹੀਆਂ ਨੇ। ਧਨ ਜੋਬਨ ਦੋਏ ਵੈਰੀ ਹੋਏ, ਜਿੰਨੀ ਰੱਖੇ ਰੰਗ ਲਾਏ। ਜਿਸ ਜਵਾਨੀ ਦਾ ਤੇ ਧਨ ਦਾ ਮਾਣ ਸੀ, ਅੱਜ ਉਹ ਦੋਵੇਂ ਵੈਰੀ ਹੋ ਗਏ ਨੇ ਜੀ। ਦੂਤਾਂ ਨੂੰ ਫਰਮਾਇਆ, ਲੈ ਚੱਲੇ ਪੱਤ ਗਵਾਏ। ਬਾਬਰ ਨੇ ਆਪਣੇ ਜ਼ਾਲਮ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ। ਕੀ ਹੁਕਮ ਦਿੱਤਾ? ਕਹਿੰਦਾ ਇਹਨਾਂ ਦੀਆਂ ਇੱਜ਼ਤਾਂ ਇਹਨਾਂ ਦੇ ਕੋਲੋਂ ਖੋਹ ਕੇ ਤੇ ਇਹਨਾਂ ਨੂੰ ਬੰਨ੍ਹ ਕੇ ਲੈ ਚੱਲੋ। ਇਹਦਾ ਭਾਵ ਪਤਾ ਕੀ ਹੈ? ਉਹਨਾਂ ਔਰਤਾਂ ਨੂੰ ਪਹਿਲਾਂ ਜ਼ਲੀਲ ਕਰੋ, ਉਹਨਾਂ ਦੇ ਕੱਪੜੇ ਪਾੜੋ, ਉਹਨਾਂ ਨੂੰ ਬੇਪਤ ਕਰੋ, ਇੱਜ਼ਤ ਤਾੜ ਤਾੜ ਕਰੋ ਤੇ ਉਸ ਤੋਂ ਬਾਅਦ ਬੰਨ੍ਹ ਕੇ ਲੈ ਚੱਲੋ। ਅੱਜ ਤੋਂ ਬਾਅਦ ਇਹ ਸਾਡੀਆਂ ਗੁਲਾਮ ਹੋਈਆਂ। ਦੂਤਾਂ ਨੂੰ ਫਰਮਾਇਆ, ਲੈ ਚੱਲੇ ਪੱਤ ਗਵਾਏ, ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜ਼ਾਏ। ਕਹਿੰਦੇ ਨੇ ਜੀਵਾਂ ਦੇ ਵੱਸ ਕੁਝ ਨਹੀਂ, ਮਾਲਕ ਦੇ ਹੱਥ ਹੈ, ਉਹਦੇ ਭਾਣੇ 'ਚ ਚੱਲਣਾ ਬਣਦਾ, ਉਹਦੀ ਮਰਜ਼ੀ ਹੈ, ਵਡਿਆਈਆਂ ਵੀ ਦੇ ਸਕਦਾ ਹੈ, ਉਹਦੀ ਮਰਜ਼ੀ ਹੈ।